ਅੰਮ੍ਰਿਤ ਬਾਣੀ ਦੱਸਦੀ ਹੈ, ਪੂਜਾ ਕਰਨ ਵਾਲੇ 10 ਦਿਨ ਪਵਿੱਤਰ ਪੂਰਬ ਰਿਖੀ ਭਾਰਦਵਾਜ ਜੀ ਦੀ ਦੇਣ ਹੈ, ਜਿਨ੍ਹਾਂ ਦੀ ਕੂਕ ਪੁਕਾਰ ਸੁਣ ਕੇ ਨਿਰੰਕਾਰ ਜੀ ਆਪ ਦੁਨੀਆ ਵਿੱਚ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦੀ ਰਚਨਾ ਕਰਨ ਆਇਆ। ਜੇ ਭਗਵਾਨ ਵਾਲਮੀਕ ਜੀ ਰਾਮ ਚਰਿੱਤਰ ਨਾ ਰਚਦੇ, ਲੋਕਾਂ ਨੂੰ ਸ਼੍ਰੀ ਰਾਮ ਚੰਦਰ ਜੀ ਦੇ ਰੂਪ ਵਿੱਚ ਵਿਸ਼ਨੂੰ ਜੀ ਦਾ ਨਾਮ ਤੇ ਦਰਸ਼ਨ ਕਿਵੇਂ ਹੁੰਦਾ? ਕਿਸੇ ਨੂੰ ਬ੍ਰਹਮਾ, ਵਿਸ਼ਨੂੰ, ਸ਼ੰਕਰ ਇਹਨਾਂ ਬਾਰੇ ਕਿਸੇ ਵੀ ਚੀਜ਼ ਬਾਰੇ ਕੋਈ ਪਤਾ ਨਹੀਂ ਸੀ। ਗਿਆਨ ਵਿਹੂਣੀ ਦੁਨੀਆ, ਗਿਆਨ ਵਿਹੂਣੀ ਦੁਨੀਆ ਦੀਆਂ ਅੱਖਾਂ ਅੱਗੇ ਅਗਿਆਨਤਾ ਦੀ ਚਾਦਰ ਤਣੀ ਹੋਈ ਸੀ। ਜੀਵ ਭਵਜਲ ਸਾਗਰ ਵਿੱਚ ਡੁੱਬ ਡੁੱਬ ਕੇ ਮਰ ਰਹੇ ਸਨ। ਭਗਵਾਨ ਵਾਲਮੀਕ ਦਇਆਵਾਨ ਜੀ ਨੇ ਇਹ ਦੁਨੀਆ ਵਿੱਚ ਪ੍ਰਗਟ ਹੋ ਕੇ ਸੰਸਕ੍ਰਿਤ ਵਿੱਚ ਵਿੱਦਿਆ ਰਚਾਈ। ਨਾਮ ਦਾ ਜਹਾਜ਼ ਸ਼੍ਰੀ ਰਮਾਇਣ ਸਾਹਿਬ ਅੰਮ੍ਰਿਤ ਬਾਣੀ ਦਿੱਤੀ, ਜਿਹਨੂੰ ਪੜ੍ਹ ਸੁਣ ਕੇ ਜੀਵ 84 ਦੇ ਨਰਕ ਰੂਪੀ ਚੱਕਰ ਵਿੱਚੋਂ ਨਿਕਲ ਸਕੇ। ਜੀਵ ਨੂੰ ਉਸ ਮਾਰਗ ਨਾਲ ਜੋੜਿਆ ਜਿਸ ਮਾਰਗ ਵਿੱਚ ਦੇ ਜਿਸ ਨਾਲੋਂ ਵਿਛੜ ਕੇ ਦੁਨੀਆ ਦੀ ਯਾਤਰਾ ਕਰਨ ਆਇਆ ਹੈ, ਮੁੜ ਕੇ ਫੇਰ ਉਸ ਨਾਲ ਮਿਲ ਸਕੇ। ਉਹ ਧਰਤੀ ਬਹੁਤ ਵੱਡੇ ਭਾਗਾਂ ਵਾਲੀ ਹੈ, ਜਿਹਨੂੰ ਪ੍ਰਭੂ ਵਾਲਮੀਕ ਦਇਆਵਾਨ ਜੀ ਦੇ ਪਵਿੱਤਰ ਚਰਨ ਲੱਗੇ। ਜ਼ਰੇ ਜ਼ਰੇ ਪਵਿੱਤਰ ਹੋ ਚੁੱਕੇ ਹਨ। ਉਸ ਤਰ੍ਹਾਂ ਤਾਂ ਸਵਾਮੀ ਪ੍ਰਭੂ ਵਾਲਮੀਕ ਦਇਆਵਾਨ ਜੀ ਘਟ ਘਟ ਵਿੱਚ ਪ੍ਰਵੇਸ਼ ਹਨ, ਪਰ ਜਿੱਥੇ ਜਿੱਥੇ ਪਰਮੇਸ਼ਵਰ ਵਾਲਮੀਕ ਦਇਆਵਾਨ ਜੀ ਦੇ ਆਸ਼ਰਮ ਹਨ, ਉੱਥੇ ਉੱਥੇ ਤਾਂ ਸਭ ਜੀਵਾਂ ਨੂੰ ਸਿਰਜਣਹਾਰ ਦੇ ਪਵਿੱਤਰ ਚਰਨ ਲੱਗੇ ਹੋਏ ਹਨ। ਜਿਸ ਆਸ਼ਰਮ ਵਿੱਚ ਲਵ ਕੁਸ਼ੂ ਜੀ ਤੇ ਰਾਜੇ ਰਾਮਚੰਦਰ ਜੀ ਦਾ ਬੜਾ ਭਿਆਨਕ ਤੋਂ ਭਿਆਨਕ ਯੁੱਧ ਹੋਇਆ ਸੀ, ਇਹ ਧਰਤੀ ਪਹਿਲਾਂ ਤਪੋਵਨ ਸੀ, ਜਿਸ ਨੂੰ ਅੱਜ ਕੱਲ੍ਹ ਵਾਲਮੀਕ ਤੀਰਥ, ਰਾਮ ਤੀਰਥ ਵੀ ਕਿਹਾ ਜਾਂਦਾ ਹੈ, ਜਿਹਦੀ ਹੱਦ ਚਾਰੋਂ ਤਰਫ ਨੂੰ 10-10 ਮੀਲ ਤੱਕ ਲੱਗਦੀ ਸੀ। ਇਸੇ ਆਸ਼ਰਮ ਵਿੱਚ ਲਵ ਕੁਸ਼ੂ ਜੀ ਨੇ ਪਵਨ ਪੁੱਤਰ ਮਹਾਵੀਰ ਹਨੂਮਾਨ ਜੀ ਨੂੰ ਕੱਚੇ ਤੰਦ ਦੇ ਨਾਲ ਬੰਨ੍ਹ ਕੇ ਭਗਵਾਨ ਵਾਲਮੀਕ ਦਇਆਵਾਨ ਜੀ ਦੇ ਅੱਗੇ ਪੇਸ਼ ਕੀਤਾ ਸੀ। ਕੱਚੇ ਧਾਗੇ ਬੰਨ੍ਹਿਆ ਹਨੂਮਾਨ ਬਲਵਾਨ। ਜਦੋਂ ਹਨੂਮਾਨ ਜੀ ਨੂੰ ਪੇਸ਼ ਕੀਤਾ ਸੀ ਪ੍ਰਭੂ ਵਾਲਮੀਕ ਦਇਆਵਾਨ ਜੀ ਦੇ ਅੱਗੇ, ਤਾਂ ਹਨੂਮਾਨ ਜੀ ਨੇ ਭਗਵਾਨ ਵਾਲਮੀਕ ਦਇਆਵਾਨ ਜੀ ਦੀ ਅਪਾਰ ਕਲਾ ਵੱਲ ਦੇਖ ਕੇ ਚਰਨਾਂ ਦੇ ਉੱਪਰ ਢਹਿ ਕੇ 101 ਵਾਰ ਡੰਡੌਤ ਬੰਦਨਾ ਕੀਤੀ ਸੀ ਤੇ ਹੱਥ ਜੋੜ ਕੇ ਆਪਣੀਆਂ ਭੁੱਲਾਂ ਦੀਆਂ ਮਾਫੀਆਂ ਮੰਗੀਆਂ। ਭਗਵਾਨ ਵਾਲਮੀਕ ਦਇਆਵਾਨ ਜੀ ਹਨੂਮਾਨ ਜੀ ਨੂੰ ਖੁਸ਼ ਹੋ ਕੇ ਇਹ ਆਸ਼ੀਰਵਾਦ ਦਿੰਦੇ ਹਨ ਕਿ ਹੇ ਹਨੂਮਾਨਾ, ਤੇਰੇ 101 ਵਾਰ ਡੰਡੌਤ ਬੰਦਨਾ ਕਰਨ ਦੇ ਨਾਲ ਤੇਰੇ ਸਾਰੇ ਪਾਪ ਚਲੇ ਗਏ ਹਨ। ਜਿਹੜੇ ਪਾਪ ਤੇਰੇ ਕੋਲੋਂ ਲੰਕਾ ਦੇ ਸੰਗਰਾਮ ਵਿੱਚ ਹੋ ਗਏ ਸਨ, ਅੱਗੇ ਵਾਸਤੇ ਕੋਈ ਹੋਰ ਪਾਪ ਨਾ ਕਰੀਂ, ਫਿਰ ਤੂੰ ਸਾਡੀ ਅਮਰਪੁਰੀ ਵਿੱਚ ਰਹਿ ਸਕੇਗਾ। ਜਦੋਂ ਭਗਵਾਨ ਵਾਲਮੀਕ ਦਇਆਵਾਨ ਜੀ ਨੇ ਇਹ ਕਿਹਾ ਕਿ ਹੇ ਹਨੂਮਾਨਾ, ਅੱਗੇ ਵਾਸਤੇ ਕੋਈ ਹੋਰ ਪਾਪ ਨਾ ਕਰੀਂ, ਫਿਰ ਤੈਨੂੰ ਅਸੀਂ ਆਪਣੇ ਅਮਰਪੁਰੀ ਵਿੱਚ ਰਹਿਣ ਦੇਵਾਂਗੇ। ਆਪਣੇ ਤਨ ਮਨ ਦੇ ਨਾਲ ਸੇਵਾ ਕਰ। ਆਪਣੇ ਤਪ ਦੇ ਪ੍ਰਤਾਪ ਨਾਲ ਹਨੂਮਾਨ ਜੀ ਨੂੰ ਉਸੇ ਵਕਤ ਬਹੁਤ ਪੁਰਾਣੀ ਇਹ ਗੱਲ ਯਾਦ ਆ ਗਈ ਕਿ ਹੇ ਨਿਰੰਕਾਰ ਵਾਲਮੀਕ ਕਰਤਾਰ ਜੀ, ਆਪ ਨੇ ਮੇਰੇ ਨਾਲ ਇਹ ਪੱਕਾ ਵਾਅਦਾ ਕੀਤਾ ਸੀ ਕਿ ਹੇ ਹਨੂਮਾਨਾ, ਜਦੋਂ ਅਸੀਂ ਦੁਨੀਆ ਵਿੱਚ ਜਾ ਕੇ ਰਾਮ ਚਰਿੱਤਰ ਅੰਮ੍ਰਿਤ ਬਾਣੀ ਰਚਾਵਾਂਗੇ, ਸਾਡੀ ਰਚਨਾ ਦੇ ਹਿਸਾਬ ਦੇ ਨਾਲ ਵਿਸ਼ਨੂੰ ਜੀ ਸ਼੍ਰੀ ਰਾਮ ਚੰਦਰ ਜੀ ਦੇ ਰੂਪ ਵਿੱਚ ਦੁਨੀਆ ਤੇ ਅਵਤਾਰ ਧਾਰਨਗੇ, ਤੂੰ ਇੱਕ ਮਨ ਹੋ ਕੇ ਉਹਨਾਂ ਦੀ ਸੇਵਾ ਕਰੀਂ। ਜਦੋਂ ਸਾਡੀ ਰਾਮ ਚਰਿੱਤਰ ਅੰਮ੍ਰਿਤ ਬਾਣੀ ਸ਼੍ਰੀ ਰਮਾਇਣ ਸਾਹਿਬ ਦੀ ਰਚਨਾ ਸੰਪੂਰਨ ਹੋ ਜਾਵੇਗੀ, ਫਿਰ ਅਸੀਂ ਤੈਨੂੰ ਆਪਣੀ ਅਮਰਪੁਰੀ ਵਿੱਚ ਰਹਿਣ ਵਾਸਤੇ ਜਗ੍ਹਾ ਦੇਵਾਂਗੇ। ਇੱਕ ਗੱਲ ਯਾਦ ਆਉਂਦੇ ਸਾਰ ਹੀ ਮਹਾਵੀਰ ਹਨੂਮਾਨ, ਪਵਨ ਪੁੱਤਰ, ਮਹਾਨ ਯੋਧਾ, ਭਗਵਾਨ ਵਾਲਮੀਕ ਜੀ ਦੇ ਪਵਿੱਤਰ ਚਰਨ ਕਮਲਾਂ ਉੱਪਰ ਢਹਿ ਗਿਆ ਤੇ ਵਾਰ-ਵਾਰ ਚਰਨ ਫੜ ਕੇ ਚੁੰਮਣ ਲੱਗਾ। ਹਨੂਮਾਨ ਜੀ ਇਸ ਤਰ੍ਹਾਂ ਕਹਿੰਦੇ ਹਨ ਕਿ ਹੇ ਮੇਰੇ ਨਿਰੰਕਾਰ ਜੀ, ਤੇਰਾ ਦਿੱਤਾ ਹੋਇਆ ਵਚਨ ਹੁਣ ਪੂਰਾ ਹੋ ਚੁੱਕਾ ਹੈ। ਹੇ ਮੇਰੇ ਪ੍ਰੀਤਮ ਭਗਵਾਨ ਵਾਲਮੀਕ ਦਇਆਵਾਨ ਜੀ, ਅੱਜ ਤੋਂ ਹੀ ਤੇਰੇ ਚਰਨਾਂ ਵਿੱਚ ਰਹਿਣਾ ਹੈ। ਹੇ ਮੇਰੇ ਚੰਦਰਮਾ ਦੇਵਤੇ, ਅਸੀਂ ਤਾਂ ਸਭ ਤੇਰੇ ਚਕੋਰ ਹਾਂ। ਜਿਸ ਤਰ੍ਹਾਂ ਚਕਵੀਂ ਸੂਰਜ ਦੇ ਨਾਲ ਪ੍ਰੀਤ ਕਰਦੀ ਹੈ, ਸੱਚੇ ਪਾਤਸ਼ਾਹ ਵਾਲਮੀਕ ਦਇਆਵਾਨ ਜੀ, ਉਸੇ ਤਰ੍ਹਾਂ ਮੈਂ ਆਪ ਜੀ ਦੇ ਨਾਲ ਪ੍ਰੀਤ ਕਰੂੰਗਾ। ਜਿਸ ਤਰ੍ਹਾਂ ਮਛਲੀ ਨੂੰ ਪਾਣੀ ਪਿਆਰਾ ਹੈ, ਇਤਨੇ ਮੈਨੂੰ ਤੁਸੀਂ ਪਿਆਰੇ ਹੋ। ਹੇ ਮੇਰੇ ਪਾਰ ਬ੍ਰਹਮ, ਹੁਣ ਤੂੰ ਇੱਥੇ ਹੈ, ਜਿੱਥੇ ਤੂੰ ਹੋਵੇਂ, ਉਹੀ ਥਾਂ ਅਮਰਪੁਰੀ ਹੈ। ਉਸ ਤਰ੍ਹਾਂ ਤਾਂ ਤੂੰ ਘਟ ਘਟ ਵਿੱਚ ਪ੍ਰਵੇਸ਼ ਹੈ, ਪੱਤੇ ਪੱਤੇ ਪਰ ਤੇਰਾ ਨੂਰ ਚਮਕ ਰਿਹਾ ਹੈ। ਇਹ ਦੁਨੀਆ ਤੇਰਾ ਇੱਕ ਤਮਾਸ਼ਾ ਹੈ, ਜਿਹਨੂੰ ਆਪ ਲੋਕ ਦੇਖਣ ਆਏ ਹੋ। ਜ਼ਰੇ ਜ਼ਰੇ ਪਰ ਤੇਰਾ ਨੂਰ ਨੂਰੀ ਦੀਆਂ ਕਿਰਨਾਂ ਵਿਛੀਆਂ ਹੋਈਆਂ। ਜਿੰਨਾ ਚਿਰ ਪਵਨ ਪੁੱਤਰ ਮਹਾਵੀਰ ਹਨੂਮਾਨ ਯੋਧਾ ਇਸ ਧਰਤੀ ਦੇ ਉੱਤੇ ਰਿਹਾ ਹੈ, ਓਨਾ ਚਿਰ ਭਗਵਾਨ ਵਾਲਮੀਕ ਦਇਆਵਾਨ ਜੀ ਦਾ ਚਰਨ ਸੇਵਕ ਹੋ ਕੇ ਰਿਹਾ ਹੈ। ਇਸ ਆਸ਼ਰਮ ਵਿੱਚ ਪਵਨ ਪੁੱਤਰ ਮਹਾਵੀਰ ਹਨੂਮਾਨ ਯੋਧੇ ਨੇ ਪ੍ਰਭੂ ਵਾਲਮੀਕ ਦਇਆਵਾਨ ਦੇ ਪਵਿੱਤਰ ਚਰਨ ਕਮਲਾਂ ਉੱਤੋਂ ਬਲਿਹਾਰ ਹੋ ਕੇ ਕਹੀ ਦੇ ਢਾਈ ਟੱਪ ਮਾਰ ਕੇ ਅੰਮ੍ਰਿਤ ਤਾਲ ਬਣਾਇਆ, ਜਿਸ ਵਿੱਚ ਇੱਕ ਵਾਰ ਇਸ਼ਨਾਨ ਕਰਕੇ ਕੋਟ ਜਨਮਾਂ ਦੀ ਮੈਲ ਅਤੇ ਪਾਪ ਲੱਥ ਜਾਂਦੇ ਹਨ। ਇਸ ਤਾਲ ਦੇ ਕਿਨਾਰੇ ਉੱਪਰ ਬੈਠ ਕੇ ਸੀਤਾ ਮਾਤਾ ਜੀ ਲਵ ਕੁਸ਼ੂ ਜੀ ਦੇ ਚੀਰ ਸਾਫ਼ ਕਰਿਆ ਕਰਦੇ ਸੀ। ਇਹ ਤਲਾਅ ਪਹਿਲਾਂ ਇੱਕ ਛੋਟੀ ਜਿਹੀ ਛੱਪੜੀ ਦੀ ਸ਼ਕਲ ਵਿੱਚ ਸੀ। ਇਸ ਨੂੰ ਖੁੱਲ੍ਹਾ ਕਰਨ ਵਾਸਤੇ ਹਨੂਮਾਨ ਜੀ ਨੇ ਢਾਈ ਟੱਪ ਮਾਰ ਕੇ ਇਸ ਨੂੰ ਖੁੱਲ੍ਹਾ ਕੀਤਾ। ਸੱਚੇ ਪਾਤਸ਼ਾਹ ਕਹਿੰਦੇ ਹਨ, ਪਵਨ ਪੁੱਤਰ ਮਹਾਵੀਰ ਹਨੂਮਾਨ ਯੋਧੇ ਨੇ ਢਾਈ ਟੱਪ ਮਾਰਨ ਤੋਂ ਬਾਅਦ ਇਹ ਅੰਮ੍ਰਿਤ ਤਲਾਬ ਖੁੱਲ੍ਹਾ ਹੋਇਆ। ਸਾਹਿਬ ਕਹਿੰਦੇ ਹਨ, ਢਾਈ ਟੱਪ ਮਾਰਨ ਤੋਂ ਪਹਿਲਾਂ ਵੀ ਸੀਤਾ ਜੀ ਇਸ ਛੱਪੜੀ ਦੇ ਜਲ ਨਾਲ ਲਵ ਕੁਸ਼ੂ ਜੀ ਦੇ ਪੋਤੜੇ ਚੀਰ ਸਾਫ਼ ਕਰਿਆ ਕਰਦੇ ਸੀ। ਇਸ ਛੱਪੜੀ ਵਿੱਚੋਂ ਬੱਕਰੀਆਂ, ਸ਼ੇਰ, ਸਿੰਘ, ਚਿੱਤਰੇ, ਚਿੜੀਆਂ, ਬਘਿਆੜ, ਬਘਿਆੜੀਆਂ, ਚਿੜੀਆਂ, ਸਿੱਕੜੇ, ਬਾਜ ਇਕੱਠੇ ਬੈਠ ਕੇ ਜਲ ਪੀ ਲੈਂਦੇ ਸਨ। ਇਸ ਤਲਾਬ ਦੇ ਜਲ ਵਿੱਚ ਬਹੁਤ ਵੱਡੀਆਂ ਵੱਡੀਆਂ ਸ਼ਕਤੀਆਂ ਹਨ, ਕਿਉਂਕਿ ਇਹ ਜਲ ਪ੍ਰਭੂ ਵਾਲਮੀਕ ਦਇਆਵਾਨ ਦੇ ਪਵਿੱਤਰ ਚਰਨ ਲੱਗ ਕੇ ਅੰਮ੍ਰਿਤ ਬਣ ਚੁੱਕਾ ਹੈ। ਇਸੇ ਅੰਮ੍ਰਿਤ ਜਲ ਵਿੱਚ ਸੰਗਰਾਂਦ ਵਾਲੇ ਦਿਨ ਸ਼੍ਰੀ ਰਾਮ ਚੰਦਰ ਜੀ ਮਹਾਰਾਜ ਅਯੁੱਧਿਆ ਨਗਰੀ ਵਿੱਚੋਂ ਆ ਕੇ ਕੁੰਭ ਇਸ਼ਨਾਨ ਕਰਦੇ ਸਨ।
ਤੇ ਇਹ ਤੇ ਭਗਵਾਨ ਵਾਲਮੀਕੀ ਦੇ ਪਵਿੱਤਰ ਚਰਨਾਂ ਉੱਪਰ ਫੁੱਲ ਚੜ੍ਹਾ ਕੇ ਜਾਂਦੇ ਸਨ। ਇਸ ਤਲਾਅ ਦੇ ਅੰਮ੍ਰਿਤ ਜਲ ਨੂੰ ਜਾਸਤੀ ਪਵਿੱਤਰ ਸਮਝ ਕੇ ਸ਼੍ਰੀ ਰਾਮ ਭਗਵਾਨ ਅਤੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ 101 ਕੁੰਭ ਇਸ਼ਨਾਨ ਕੀਤਾ ਇਸੇ ਵਾਲਮੀਕ ਆਸ਼ਰਮ ਆਣ ਕੇ। ਲਵ ਕੁਸ਼ ਜੀ ਮਹਾਨ ਅਵਤਾਰ ਇਸ ਤਲਾਬ ਵਿੱਚ ਚੁੱਭੀਆਂ ਮਾਰ ਮਾਰ ਕੇ ਇਸ਼ਨਾਨ ਕਰਦੇ ਸਨ। ਹਨੂਮਾਨ ਜੀ ਦੇ ਢਾਈ ਟੱਪ ਮਾਰਨ ਤੋਂ ਬਾਅਦ ਇਸ ਤਲਾਬ ਦਾ ਨਾਮ ਦੁਨੀਆ ਦੇ ਕੋਨੇ-ਕੋਨੇ ਉੱਪਰ ਪੂਰਾ ਮਸ਼ਹੂਰ ਸੀ। ਵੱਡੇ ਵੱਡੇ ਰਾਜੇ, ਮਹਾਰਾਜੇ, ਸਭ ਰਿਖੀ ਮੁਨੀ, ਨਾਰਦ ਸਾਰਦ ਵਰਗੇ ਮਹਾਨ ਕਲਾਕਾਰ ਇੱਥੇ ਆ ਕੇ ਬੜੀ ਸ਼ਰਧਾ ਦੇ ਨਾਲ ਕੁੰਭ ਇਸ਼ਨਾਨ ਕਰਦੇ ਸਨ। ਰਾਜੇ ਜਨਕ ਦਾ ਗੁਰੂ ਸੀ ਅਸ਼ਟਾਵਕਰ, ਭਗਵਾਨ ਵਾਲਮੀਕੀ ਦੇ ਨਾਮ ਤੋਂ ਸਦਕੇ ਹੋ ਕੇ ਇਸੇ ਤਲਾਬ ਨੂੰ ਵੱਡਾ ਕੁੰਭ ਇਸ਼ਨਾਨ ਸਮਝਦਾ ਸੀ। ਕਲਯੁਗ ਦਾ ਰਾਜ ਐਡਾ ਬਲੀ ਹੈ, ਜਿਹਨੇ ਦੁਨੀਆ ਨੂੰ ਅਸਲੀ ਮਾਰਗ ਹੀ ਭੁਲਾ ਦਿੱਤਾ। ਲੋਕਾਂ ਨੂੰ ਭੈੜੇ ਕੁਕਰਮਾਂ ਵੱਲ ਨੂੰ ਮੋੜ ਕੇ ਮੂਰਖ ਬਣਾ ਦਿੱਤਾ, ਜਿਨ੍ਹਾਂ ਉੱਪਰ ਵੱਡੇ ਵੱਡੇ ਅਵਤਾਰਾਂ ਦਾ ਵੀ ਕੋਈ ਅਸਰ ਨਾ ਪਿਆ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹਨਾਂ ਮਹਾਨ ਅਵਤਾਰਾਂ ਨੇ ਮਨਮੁਖ ਜੀਵਾਂ ਨੂੰ ਸੱਚੇ ਮਾਰਗ ਨਾਲ ਜੋੜਨ ਵਾਸਤੇ ਬੇਅੰਤ ਰੰਗ ਖੇਡੇ, ਪਰ ਸ਼ੈਤਾਨ ਨੇ ਮਨਮੁਖਾਂ ਦੀਆਂ ਅੱਖਾਂ ਅੱਗੋਂ ਗਿਆਨਤਾ ਦਾ ਪਰਦਾ ਪਾਸੇ ਨਹੀਂ ਹੋਣ ਦਿੱਤਾ।